ਔਰ ਅਖੀਰਲੇ ਅਸੀਂ ਇਹ ਸ਼ੁਰੂ 'ਚ ਕਿਹਾ ਸੀਗਾ ਕਿ ਅਖੀਰ ਤੱਕ ਅਸੀਂ ਆਪਣੇ ਭਰਾਵਾਂ ਦਾ ਸਾਥ ਦੇਵਾਂਗੇ, ਤੇ ਹੁਣ ਜ਼ਰੂਰਤ ਸੀਗੀ ਕਿ ਪਿੰਡਾਂ ਦੇ ਵਿੱਚ ਡੀਜ਼ਲ ਦਿੱਤਾ ਜਾਵੇ, ਖਾਦ ਦਿੱਤੀ ਜਾਵੇ। ਤੇ ਅਸੀਂ ਪਿਛਲੇ ਇੱਕ ਹਫ਼ਤੇ ਤੋਂ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇਹ ਸ਼ੁਰੂਆਤ ਕੀਤੀ ਸੀਗੀ। ਅੱਜ ਅਸੀਂ ਲੁਧਿਆਣੇ 'ਚ ਖੜ੍ਹੇ ਹਾਂ ਔਰ ਲਗਾਤਾਰ ਪੂਰੀ ਕੋਸ਼ਿਸ਼ ਹੈ ਕਿ ਅਸੀਂ ਇਹ ਖਿਦਮਤ ਜਿਹੜੀ ਹੈ ਜਾਰੀ ਰੱਖੀਏ। ਇਸ ਤੋਂ ਬਾਅਦ ਅਸੀਂ ਬੀਜ ਵੀ ਦੇਵਾਂਗੇ ਔਰ ਖਾਦ ਵੀ ਦੇਵਾਂਗੇ, ਕਿਉਂਕਿ ਜਦ ਕਦੀ ਪਾਣੀ ਆਉਂਦਾ ਹੈ ਉਸ ਵੇਲੇ ਤਾਂ ਇਹ ਟੀਚਾ ਹੁੰਦਾ ਕਿ ਜਿਹੜਾ ਬੰਦਾ ਪਾਣੀ 'ਚ ਫਸ ਗਿਆ ਉਹਨੂੰ ਕੱਢੀਏ ਜਾਂ ਉਹਨੂੰ ਉੱਥੇ ਲੰਗਰ ਪਹੁੰਚਾ ਦਈਏ। ਉਸ ਤੋਂ ਬਾਅਦ ਮੈਂ ਇਹ ਸਮਝਦਾ ਕਿ ਅਸਲ ਟੀਚਾ ਇਹ ਹੈ ਕਿ ਕਿਸਾਨ ਨੂੰ ਦੁਬਾਰਾ ਉਹਦੇ ਪੈਰਾਂ ਦੇ ਉੱਤੇ ਖੜ੍ਹਾ ਕਰਨਾ। ਤੇ ਇਸ ਸੇਵਾ ਦੇ ਵਿੱਚ ਅਸੀਂ ਲਗਾਤਾਰ ਲੱਗੇ ਹਾਂ, ਸਾਰੀ ਐਨ ਜੀ ਓਜ਼ ਵੀ ਲੱਗੀਆਂ ਹੋਈਆਂ, ਸਰਕਾਰ ਵੀ ਲੱਗੀ ਹੋਈ ਹੈ, ਲੇਕਿਨ ਅਸੀਂ ਸਾਰੇ ਹੋਰ ਭਰਾਵਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਅਸਲ ਸੇਵਾ ਜਿਹੜੀ ਆ ਪਾਣੀ ਉਤਰਨ ਤੋਂ ਬਾਅਦ ਹੁੰਦੀ ਹੈ। ਇਸ ਲਈ ਆਪਾਂ ਸਾਰਿਆਂ ਨੇ ਮਿਲ ਜੁਲ ਕੇ ਆਪਣੇ ਸਾਰੇ ਪੰਜਾਬੀ ਭਰਾਵਾਂ ਦਾ ਸਾਥ ਜਿਹੜਾ ਹੈ ਉਹ ਪੂਰੀ ਧੁਰ ਤੱਕ ਨਿਭਾਉਣਾ।
ਕਿਸਾਨਾਂ ਦੀ ਚੋਣ ਕਿਸ ਤਰੀਕੇ ਦੇ ਨਾਲ ਕਰ ਰਹੇ ਹੋ ਤੇ ਪ੍ਰੋਸੀਜਰ ਕਿਹੜਾ ਡੀਜ਼ਲ ਦੇਣ ਦਾ?
ਕਿਸਾਨਾਂ ਦੀ ਚੋਣ ਦੇਖੋ, ਡੇਢ ਮਹੀਨੇ ਤੋਂ ਵੱਧ ਤਾਂ ਸਾਨੂੰ ਹੋ ਗਿਆ ਪਿੰਡਾਂ 'ਚ ਰੋਜ਼ ਜਾਂਦੇ ਹੋਏ, ਸਾਡੀਆਂ ਟੀਮਾਂ ਲੱਗੀਆਂ ਹੋਈਆਂ, ਲਿਸਟਾਂ ਬਣੀਆਂ ਹੋਈਆਂ। ਹੁਣ ਸਾਨੂੰ ਇਹ ਪਤਾ ਲੱਗ ਗਿਆ ਡੇਢ ਮਹੀਨੇ 'ਚ ਕਿ ਕਿਸ ਕਿਸਾਨ, ਕਿਸ ਪਿੰਡ ਦੇ ਵਿੱਚ ਕਿਹੜਾ ਗਰੀਬ ਕਿਸਾਨ ਹੈ, ਮਤਲਬ ਦੋ ਕਿੱਲੇ ਕਿਹਦੇ ਕੋਲ ਹੈ, ਤਿੰਨ ਕਿੱਲੇ ਕਿਹਦੇ ਕੋਲ ਹੈ। ਆਲਰੇਡੀ ਕਿਉਂਕਿ ਲਿਸਟਾਂ ਬਣੀਆਂ, ਪੰਚਾਇਤਾਂ ਵੀ ਸਾਥ ਦੇ ਰਹੀਆਂ, ਹੋਰ ਐਨ ਜੀ ਓਜ਼ ਵੀ ਹੈ। ਉਹਨਾਂ ਲਿਸਟਾਂ ਦੇ ਆਧਾਰ ਤੇ ਹੀ ਜਿਹੜੇ ਪਿੰਡ ਦਰਿਆਵਾਂ ਦੇ ਨੇੜੇ ਹੈ ਉੱਥੇ ਜਾ ਕੇ ਸੇਵਾ ਕਰਦੇ।